ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ, ਕੀ ਹਾਲ ਜੀ ਸਾਰਿਆਂ ਦਾ? ਅੱਜ ਦੀ ਵੀਡੀਓ ਹੈਗੀ ਅਵੇਅਰਨੈਸ ਦੀ। ਤੁਹਾਨੂੰ ਇਹ ਤਾਂ ਪਤਾ ਹੀ ਹੋਊਗਾ ਭਈ ਜਿਹੜੇ canada ਦੇ ਵਿੱਚ ਮੋਰ ਦੈਨ 50% ਸਟੂਡੈਂਟਸ ਹੈਗੇ ਆ, ਉਹ ਟਰਾਂਸਪੋਰਟੇਸ਼ਨ ਯੂਜ਼ ਕਰਦੇ ਆ, ਜਿੱਦਾਂ ਬੱਸਿਸ, ਤੇ ਉਹ ਭਾਵੇਂ ਸਕੂਲ ਜਾਣਾ ਹੋਵੇ, ਭਾਵੇਂ ਕੰਮ ਤੇ ਜਾਣਾ ਹੋਵੇ, ਬੱਸਿਸ ਦੀ ਯੂਜ਼ ਕਰਦੇ ਆ, ਜਿਹੜੇ ਕਿ ਉਹ ਪਾਸ ਬਣਾ ਲੈਂਦੇ ਆ, ਜਿਹੜਾ ਸਸਤਾ ਤੇ ਕਨਵੀਨੀਅੰਟ ਮੈਥਡ ਹੈਗਾ ਆ ਟਰਾਂਸਪੋਰਟੇਸ਼ਨ ਦਾ। ਹੁਣ ਤੁਹਾਨੂੰ ਇਹ ਤਾਂ ਪਤਾ ਹੈਗਾ, ਜਿੱਥੇ ਚੰਗੇ ਸਟੂਡੈਂਟ ਹੈਗੇ ਆ, ਉੱਥੇ ਮਾੜੇ ਸਟੂਡੈਂਟ ਵੀ ਹੈਗੇ ਜਿਹੜੇ ਰੇਸਿਸਟ ਹੈਗੇ ਆ, ਜਿਹੜੇ ਕਿ ਆਪਣੇ ਪੰਜਾਬੀ ਸਟੂਡੈਂਟਾਂ ਤੋਂ ਲੱਗਦੇ ਹੈਗੇ ਆ, ਪੰਜਾਬੀ ਜਾਂ ਈਸਟ ਇੰਡੀਅਨ ਸਟੂਡੈਂਟਸ ਤੋਂ ਲੱਗਦੇ ਹੈਗੇ ਆ। ਉਹ ਕੀ ਕਰਦੇ ਹੈਗੇ ਆ? ਜਾਂ ਤਾਂ ਬੱਸ ਚੱਲਦੀ ਬੱਸ ਤੋਂ ਜਦੋਂ ਬੰਦਾ ਉਤਰਨ ਲੱਗਾ ਉਦੋਂ ਧੱਕਾ ਦੇ ਦੇਣਾ ਜਾਂ ਕੁਝ ਹੋਰ ਕਰ ਦੇਣਾ। ਹੁਣ ਨਵੀਂ ਇੱਕ ਇਨਸੀਡੈਂਟ ਹੋਇਆ ਜਿਹੜਾ ਓਨਟਾਰੀਓ ਦੇ ਵਿੱਚ ਹੋਇਆ ਆ, ਤੇ ਇੱਕ ਕੁੜੀ ਆਈ ਆ, ਉਹਨੂੰ ਉਹ ਬੱਸ ਦੇ ਵਿੱਚੋਂ ਟਰੈਵਲ ਕਰਕੇ ਆਈ ਸੀ, ਉਹਨੂੰ ਤਿੱਖੀ ਜਿਹੀ ਚੀਜ਼ ਚੁੱਭੀ। ਜਦੋਂ ਉਹ ਘਰੇ ਗਈ ਤਾਂ ਉਹਨੂੰ ਉਲਟੀਆਂ ਲੱਗ ਗਈਆਂ ਤੇ ਉਲਟੀਆਂ ਕਰ ਕਰਕੇ ਜਦੋਂ ਆਪਣੇ ਪੁਲਿਸ ਬਾਹਰ ਕਿਸੇ ਨੇ ਦੱਸਿਆ ਤੇ ਉਹਦੀ ਡੈਥ ਹੋ ਚੁੱਕੀ ਸੀ, ਕਿਉਂਕਿ ਉਹਨੂੰ ਨੀਡਲ ਦੇ ਥਰੂ ਕੋਈ ਜ਼ਹਿਰੀਲੀ ਚੀਜ਼ ਦੇ ਦਿੱਤੀ ਸੀ, ਜਿਹਦੇ ਕਰਕੇ ਉਹਦੀ ਡੈਥ ਹੋ ਗਈ। ਬਹੁਤ ਘਟਨਾ ਇਹੋ ਜਿਹੀਆਂ ਹੁੰਦੀਆਂ ਹੈਗੀਆਂ ਜਿਹੜੇ ਕਿ ਬੱਸ ਸਟੈਂਡਾਂ ਦੇ ਉੱਤੇ ਕਿਸੇ ਕੁੜੀ ਨਾਲ, ਕਿਸੇ ਜਿਹਨੇ ਪੱਗ ਬੰਨੀ ਹੈਗੀ ਆ, ਉਹਨੂੰ ਬੁਲਿੰਗ ਕੀਤੀ, ਉਹਨੂੰ ਹਰਾਸ ਕੀਤਾ, ਉਹਨੂੰ ਤੰਗ ਕੀਤਾ। ਇਹ ਕਾਹਦੇ ਲਈ ਹੁੰਦੀਆਂ? ਇਹ ਸਿਰਫ ਤੇ ਸਿਰਫ ਰੇਸਿਸਟ ਕਰਕੇ ਹੁੰਦੀਆਂ। ਇਹ ਲੋਕ ਸੋਚਦੇ ਤੁਸੀਂ ਇਸ ਕੰਟਰੀ ਆ ਗਏ, ਉਹਨਾਂ ਦੀਆਂ ਜੌਬਾਂ, ਉਹਨਾਂ ਦੀਆਂ ਪੋਜੀਸ਼ਨਾਂ ਜੇ ਉਹਨਾਂ ਦੇ ਕੰਮ ਖਾ ਲਏ। ਭਰਾਵੋ, ਇਹਨਾਂ ਨੂੰ ਇਹ ਨਹੀਂ ਪਤਾ ਵੀ ਕੰਮ ਤਾਂ ਸਾਰਿਆਂ ਨੇ ਇੱਕੋ ਹੀ ਕਰਨਾ ਹੈਗਾ ਆ। ਜੇ ਤੁਹਾਨੂੰ ਗੌਰਮੈਂਟ ਦਿੰਦੀ ਆ, ਗੌਰਮੈਂਟ ਕੰਮ ਕਰਾਉਂਦੀ ਆ, ਵਰਕ ਵੀਜ਼ਾ ਦਿੰਦੀ ਹੈਗੀ ਆ ਜਾਂ LMIA ਦਿੰਦੀ ਹੈਗੀ ਆ, ਤਾਂ ਹੀ ਤੁਸੀਂ ਕਰ ਸਕਦੇ ਆ। ਤੇ ਇਹ ਉਹਨਾਂ ਦੇ ਦਿਮਾਗ ਤੋਂ ਬਾਹਰ ਦੀ ਗੱਲ ਹੈਗੀ, ਪਰ ਆਪਾਂ ਨੂੰ ਇਹ ਲੋੜ ਹੈਗੀ ਆ ਵੀ ਆਪਾਂ ਨੂੰ ਆਪਣੇ ਬੱਚਿਆਂ ਦੀ ਅਵੇਅਰਨੈਸ ਦੀ ਜ਼ਿਆਦਾ ਜ਼ਰੂਰੀ ਹੈਗੀ ਆ, ਕਿਉਂਕਿ ਬੱਸਿਸ ਦੇ ਵਿੱਚ, ਬੱਸ ਸਟੈਂਡਾਂ ਦੇ ਉੱਤੇ ਰਾਤ ਨੂੰ ਇਹੋ ਜਿਹੀਆਂ ਘਟਨਾ ਜ਼ਿਆਦਾ ਹੁੰਦੀਆਂ ਆ। ਤੇ ਪਲੀਜ਼ ਆਪਣੇ ਬੱਚਿਆਂ ਨੂੰ ਕਹੋ, ਧਿਆਨ ਰੱਖੋ ਕਿ ਜਿਹੜੇ ਇੱਥੇ ਦੇ ਸਟੂਡੈਂਟ ਹੈਗੇ ਆ ਨਾ, ਜਿਹੜੇ ਜਵਾਕ ਹੈਗੇ, ਜਿਹੜੇ 12, 14, 15 ਸਾਲ ਦੇ, 17 ਸਾਲ ਦੇ, ਇਹਨਾਂ ਤੋਂ ਬਚ ਕੇ ਰਹੋ, ਕਿਉਂਕਿ ਇਹ ਕੰਮ ਪੁੱਠੇ ਸਿੱਧੇ ਬਹੁਤ ਕਰਦੇ ਹੈਗੇ ਆ, ਚੀਜ਼ਾਂ ਸੈੱਲ ਵੀ ਕਰਦੇ ਹੈਗੇ ਆ। ਤੁਹਾਨੂੰ ਹੁਣ ਆਪਾਂ ਦੱਸ ਨਹੀਂ ਸਕਦੇ ਵੀਡੀਓ ਦੇ ਉੱਤੇ, ਬਹੁਤ ਮਾੜੇ ਤੋਂ ਮਾੜੇ ਵੀ ਹੁੰਦੇ ਆ। ਇਸ ਲਈ ਪਲੀਜ਼ ਜਦੋਂ ਵੀ ਇਹਨਾਂ ਦੇ ਨਾਲ ਰਹਿਣਾ, ਜੇ ਉਹ ਕੁਝ ਗੱਲ ਕਰਨ ਦੀ ਕੋਸ਼ਿਸ਼ ਕਰਨ, ਤੁਸੀਂ ਬੋਲਣਾ ਨਹੀਂ ਹੈਗਾ, ਸਾਈਡ ਤੇ ਹਟ ਜਾਣਾ, ਪਾਸੇ ਰਹਿਣ ਦੀ ਕੋਸ਼ਿਸ਼ ਕਰੋ। ਜ਼ਿਆਦਾ ਜ਼ਰੂਰਤ ਹੈਗੀ ਹੈ ਤੁਹਾਨੂੰ ਗਰੁੱਪਾਂ ਦੇ ਵਿੱਚ ਰਹਿਣ ਦੀ। ਜੇ ਇਕੱਲਾ ਬੰਦਾ ਬੱਚਾ ਰਾਤ ਨੂੰ ਆਂਦਾ, ਪ੍ਰੈਫਰ ਕਰੋ ਟੈਕਸੀ। 8-10 ਡਾਲਰ ਦੀ ਟੈਕਸੀ ਨਾਲ ਕੋਈ ਫਰਕ ਨਹੀਂ ਪੈਂਦਾ, ਪਰ ਇਹਨਾਂ ਤੋਂ ਬਚਾ ਰੱਖਿਓ, ਕਿਉਂਕਿ ਗੌਰਮੈਂਟ ਨੇ ਹਮੇਸ਼ਾ ਇਹਨਾਂ ਦਾ ਹੀ ਸਾਥ ਦੇਣਾ, ਉਹਨਾਂ ਨੇ ਕੁਝ ਨਹੀਂ ਕਰਨਾ। ਇੱਥੇ ਬਹੁਤ ਇਨਸੀਡੈਂਟ ਹੁੰਦੇ ਆ ਕਿ ਮੁੰਡੇ ਨੂੰ ਕੁੱਟਦਾ, ਸਰਦਾਰ ਦੀ ਪੱਗ ਲਾਤੀ, ਕੁੜੀ ਨੂੰ ਧੱਕਾ ਮਾਰਤਾ, ਬਹੁਤ ਜ਼ਿਆਦਾ ਇਨਸੀਡੈਂਟ। ਪਰ ਇੱਥੇ ਕਿਸੇ ਦੀ ਕੇਅਰ ਨਹੀਂ ਹੈਗੀ, ਕੋਈ ਕੇਅਰ ਨਹੀਂ ਕਰਦਾ ਹੈਗਾ, ਕਿਉਂਕਿ ਅਲਟੀਮੇਟਲੀ ਇਹ ਲੋਕ ਆਪਣਿਆਂ ਦੇ ਸਕੇ ਹੈਗੇ ਆ। ਇੱਥੇ ਆਪਣੇ ਆਪਣਿਆਂ ਦੇ ਲੱਤਾਂ ਖਿੱਚੀ ਜਾਂਦੇ ਤੇ ਇੱਥੇ ਦੂਜੇ ਬੰਦੇ ਆਪਣਿਆਂ ਦੇ ਵੀ ਲੱਤਾਂ ਖਿੱਚੀ ਜਾਂਦੇ ਹੈਗੇ ਆ ਤੇ ਆਪਣੇ ਵੀ ਆਪਣਿਆਂ ਦੀਆਂ ਲੱਤਾਂ ਖਿੱਚੀ ਜਾਂਦੇ। ਇਸ ਲਈ ਭਰਾਵਾ, ਇਕਜੁੱਟ ਹੋਣ ਦੀ ਲੋੜ ਹੈਗੀ ਆ। ਐਦਾਂ ਦੀਆਂ ਚੀਜ਼ਾਂ, ਜੇ ਕੋਈ ਸਟੂਡੈਂਟ ਨੂੰ ਕਿਸੇ ਤਰੀਕੇ ਦੀ ਹੈਲਪ ਚਾਹੀਦੀ ਆ, ਇਹ ਨਹੀਂ ਸੋਚਣਾ ਹੈਗਾ ਭਈ ਆ ਇਹ ਤਾਂ ਸਟੂਡੈਂਟ ਹੈਗਾ, ਮੈਂ ਪੀਆਰ ਸਿਟੀਜ਼ਨ ਆ, ਯਾਰ ਹੈਲਪ ਕਰ ਦੇਣੀ ਚਾਹੀਦੀ ਆ। Because ਭਰਾਵਾ, ਤੁਸੀਂ ਵੀ ਕਦੀ ਸਟੂਡੈਂਟ ਸੀਗੇ, ਤੁਸੀਂ ਵੀ ਕਦੀ canada ਦੇ ਵਿੱਚ ਆਏ ਸੀਗੇ। ਇਹ ਨਹੀਂ ਹੈਗਾ ਵੀ ਤੁਸੀਂ ਜੰਮੇ canada, ਤੁਹਾਡੇ ਮਾਪਿਓ canada ਹੀ ਜੰਮੇ ਜਾਂ ਤੁਸੀਂ canada ਦੇ ਹੀ ਹੈਗੇ ਆ। ਇਸ ਲਈ ਪਲੀਜ਼ ਹੈਲਪ ਕਰ ਦੇਣੀ ਚਾਹੀਦੀ ਆ, ਕਿਉਂਕਿ ਪੰਜਾਬੀ ਪੰਜਾਬੀ ਜਾਂ ਕਹਿੰਦੇ ਨਾ ਵੀ ਇੰਡੀਅਨ ਇੰਡੀਅਨ ਹੀ ਕਿਸੇ ਦੇ ਕੰਮ ਆਉਂਦਾ ਹੁੰਦਾ। ਇੱਥੇ ਜੇ ਤੁਸੀਂ ਕਹੋਗੇ ਵੀ ਗੋਰਿਆਂ ਤੋਂ ਉਮੀਦ ਲਾਈ ਜਾਵੇ, ਇੱਥੇ ਕੋਈ ਉਮੀਦ ਨਹੀਂ ਹੈਗੀ। ਇੱਥੇ ਉਹਨਾਂ ਨੇ ਤੁਹਾਨੂੰ ਧੱਕਾ ਹੀ ਦੇਣਾ ਹੈਗਾ, ਕਿਉਂਕਿ ਇੱਥੇ ਤੁਸੀਂ ਐਕਸਪੈਕਟ ਨਹੀਂ ਕਰ ਸਕਦੇ ਵੀ ਗੋਰਿਆਂ ਤੋਂ ਵੀ ਤੁਹਾਡੀ ਹੈਲਪ ਕਰ ਦੇਣਗੇ। ਤੇ ਭਰਾਵੋ, ਧਿਆਨ ਰੱਖੋ ਤੇ ਆਪਣੇ ਬੱਚਿਆਂ ਨੂੰ, ਆਪਣੇ ਫਰੈਂਡਾਂ ਨੂੰ ਜਾਂ ਆਪਣੇ ਭੈਣ ਭਰਾਵਾਂ ਨੂੰ ਕਿਹੋ ਭਈ ਬੱਸ ਸਟੈਂਡ ਦੇ ਵਿੱਚ ਧਿਆਨ ਰੱਖਣ ਤੇ ਬੱਸਾਂ ਦੇ ਵਿੱਚ ਸਪੈਸ਼ਲੀ ਤੁਸੀਂ ਆਪਣੇ ਧਿਆਨ ਨਾਲ ਚੜ੍ਹਨਾ ਹੈਗਾ, ਜਿੱਥੇ ਉਹੋ ਜਿਹੇ ਲੋਕ ਬੈਠੇ ਹੈਗੇ ਆ, ਤੁਸੀਂ ਨਹੀਂ ਬਹਿਣਾ ਹੈਗਾ ਆ ਤੇ ਅੱਗੇ ਪਿੱਛੇ ਦੇਖ ਕੇ ਚੜ੍ਹਨਾ ਹੈਗਾ ਆ। ਚਲੋ, ਇਹ ਸੀ ਅੱਜ ਦੀ ਵੀਡੀਓ ਤੇ ਇਦਾਂ ਦੀਆਂ ਅਵੇਅਰਨੈਸ ਦੀਆਂ ਵੀਡੀਓ ਹੀ ਪਾਈ ਦੀਆਂ ਆ ਤੇ ਪਲੀਜ਼ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰ ਦਿਓ। ਤੁਹਾਡਾ ਇੱਕ ਸਬਸਕ੍ਰਾਈਬਰ ਬੜੀ ਹੌਸਲਾ ਵਧਾਉਂਦਾ। ਚੰਗਾ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਨਵੀਂ ਵੀਡੀਓ ਦੇ ਲਈ ਫਿਰ ਮਿਲਾਂਗੇ, ਤਦ ਤੱਕ ਲਈ ਸ਼ੱਬਾ ਖੈਰ, ਸਤਿ ਸ਼੍ਰੀ ਅਕਾਲ।